Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਵਾਂ। ਸਾਡੇ ਬਾਈ ਜੀ ਹੁਣੇ ਹੁਣੇ ਮਿਲੇ ਸੀ, ਜਿਨ੍ਹਾਂ ਦੀ ਕੰਪਨੀ ਸੋਲਾਂਸ ਬੈਟਰੀਜ਼ ਬਹੁਤ ਵਧੀਆ ਚੱਲ ਰਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਟੂਰਨਾਮੈਂਟ ਦਾ ਵੀ ਮਾਹੌਲ ਬਹੁਤ ਵਧੀਆ ਚੱਲ ਰਿਹਾ ਆਪਣੇ ਪਿੰਡ ਵਿੱਚ, ਨਾਲੇ ਆਪਣਾ ਮੇਲਾ ਹੋ ਰਿਹਾ ਤੇ ਤੁਸੀਂ ਇਹ ਡਿਸਟ੍ਰੀਬਿਊਸ਼ਨ ਲਾਈ ਹੋਈ ਹੈ ਸੋਲਾਂਸ ਬੈਟਰੀਜ਼ ਦੀ, ਇਸ ਬਾਰੇ ਕੀ ਕਹਿਣਾ ਹੈ?
ਵੀਰੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰੇ ਡਿਸਟ੍ਰੀਬਿਊਸ਼ਨ ਹੀ ਆਪਾਂ ਡਿਸਟ੍ਰੀਬਿਊਸ਼ਨ ਹਰੇਕ ਜ਼ਿਲ੍ਹੇ ਦੇ ਵਿੱਚ ਬਣਾਉਣੀ ਆ। ਆਪਣੇ ਕੋਲ ਮੇਨ ਡੰਪ ਆ ਵੀਰੇ ਸੋਲਾਂਸ ਬੈਟਰੀ ਦਾ। ਅਹਿਮਦਾਬਾਦ ਦੀ ਵੀਰੇ ਕੰਪਨੀ ਆ ਇਹ। ਅਹਿਮਦਾਬਾਦ ਤੋਂ ਆਪਾਂ ਨੂੰ ਵੀਕਲੀ, ਮੰਥਲੀ ਜਦੋਂ ਵੀ ਸਾਡੇ ਕੋਲ ਸਟਾਕ ਦੀ ਸਾਨੂੰ ਲੋੜ ਪੈਂਦੀ, ਅਸੀਂ ਮੰਗਾਉਂਦੇ ਆ। ਉਹਦੇ ਵਿੱਚ ਵੀਰੇ ਆਪਣੇ ਕੋਲ 1 ਸਾਲ ਦੀ ਗਾਰੰਟੀ, 2 ਸਾਲ ਦੀ ਗਾਰੰਟੀ ਤੇ ਆਪਣੇ ਕੋਲ ਆਟੋ ਬੈਟਰੀ ਸਾਰੀਆਂ ਅਵੇਲੇਬਲ ਨੇ। ਨਾਲ ਦੀ ਨਾਲ IT ਵੀ ਆਪਣੇ ਕੋਲ ਸਾਰੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ, ਆਪਣੇ ਜੀ ਇਹਨਾਂ ਬੈਟਰੀਆਂ ਦੇ ਜਿੱਦਾਂ ਸਾਨੂੰ ਮਾਡਲਸ, ਜਿੱਦਾਂ ਸਟਾਰਟਿੰਗ ਵਾਲਾ ਵੀ ਦੱਸ ਦਿੱਤਾ ਜਾਵੇ। ਬੈਟਰੀ ਜਿੱਦਾਂ ਆਹ ਵਾਲੀ ਹੈ, ਮੋਟਰਸਾਈਕਲ ਦੀ ਲੱਗਦੀ ਹੈ ਨਾ?
ਜੀ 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 ਇਹ ਵੀਰੇ 2.5 ਐਂਪੀਅਰ ਦੀ ਬੈਟਰੀ ਆ।
ਇਹਦੇ 'ਚ ਕਿੰਨੀ ਪਾਵਰ ਵਾਲੀ ਬੈਟਰੀ ਆ?
ਆਪਣੇ ਕੋਲ 2.5, 4, 5, 5Z, 7, 9 and UPS ਦੀਆਂ ਬੈਟਰੀਆਂ ਵੀ ਅਵੇਲੇਬਲ ਨੇ। UPS ਦੀਆਂ ਬੈਟਰੀਆਂ ਵੀਰੇ ਖਾਸ ਕਰਕੇ ਆਪਣੇ ਸਪਰੇਅ ਪੰਪਾਂ ਦੇ ਵਿੱਚ ਯੂਜ਼ ਕੀਤੀਆਂ ਜਾਂਦੀਆਂ ਨੇ।
ਹਾਂਜੀ, ਕਿਹੜੀਆਂ ਸਪਰੇਅ ਆ ਵਾਲੀ?
ਇਹ ਵੀਰੇ UPS ਹੈ 12 12 ਐਂਡ 7.5। ਇਹਨਾਂ ਦੀ ਜ਼ਿਆਦਾ ਖਪਤ ਆ ਆਪਣੇ ਪੰਜਾਬ ਦੇ ਵਿੱਚ।
ਠੀਕ ਹੈ ਜੀ।
ਜੀ।
ਤੇ ਕਾਰ ਵਾਸਤੇ ਆਹ ਲਈ ਜੀ?
ਹਾਂ ਵੀਰੇ, ਕਾਰ ਵਾਸਤੇ, ਟਰੈਕਟਰ ਵਾਸਤੇ। ਇਹ ਇੱਕ ਸਿੰਪਲ ਆਪਾਂ ਮਾਡਲ ਰੱਖਿਆ ਹੋਇਆ। ਆਪਣੇ ਕੋਲ ਸਾਰੇ ਤਰ੍ਹਾਂ ਦੇ ਮਾਡਲ ਅਵੇਲੇਬਲ ਨੇ ਜਿੰਨੀਆਂ ਵੀ ਬੈਟਰੀਆਂ ਦੇ ਹੁੰਦੇ ਨੇ। 38 ਨੰਬਰ ਹੋ ਗਿਆ, 34 ਹੋ ਗਿਆ, 60 ਹੋ ਗਿਆ, ਡੈਨ ਸਾਰੀਆਂ ਹੋ ਗਈਆਂ, 1100 ਹੋ ਗਿਆ, 950 ਹੋ ਗਿਆ, ਇਹ ਸਾਰੀਆਂ ਆਪਣੇ ਕੋਲ ਅਵੇਲੇਬਲ ਹੁੰਦੀਆਂ ਨੇ।
ਟਿਊਬਲਰ ਬੈਟਰੀ ਵੀ ਜਿਵੇਂ ਹੁੰਦੇ ਨੇ।
ਹਾਂ, ਟਿਊਬਵੈਲ ਬੈਟਰੀ ਵੀ ਆਪਣੇ ਕੋਲ ਸਾਰੇ ਅਵੇਲੇਬਲ ਨੇ।
ਟਿਊਬਵੈਲ ਹਾਲ ਦੀ ਘੜੀ ਹੈਗਾ?
ਨਹੀਂ ਵੀਰੇ, ਆਪਾਂ ਇੱਥੇ ਲੈ ਕੇ ਨਹੀਂ ਆਂਦਾ ਹੈਗਾ, because ਹਜੇ ਆਪਾਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਇਹ ਐਡਵਰਟਾਈਜ਼ਮੈਂਟ ਦੇ ਲਈ, ਆਪਾਂ ਇਦੋਂ ਵਧੀਆ ਅੱਗੇ ਕਰਾਂਗੇ।
ਠੀਕ ਆ ਜੀ।
ਜੀ।
ਆਪਣੀ ਜੀ ਜਿੱਦਾਂ ਕੰਪਨੀ ਕਿੰਨੇ ਸਾਲਾਂ ਦੀ ਵਾਰੰਟੀ ਦਿੰਦੀ ਹੈ ਇਹਦੀ?
ਵੀਰੇ ਸੇਮ ਜਿਵੇਂ ਐਮਾਰੋਨ ਐਕਸਾਈਡ ਬੈਟਰੀ ਦਿੰਦੀ ਆ, ਉਦਾਂ ਹੀ ਆਪਣੀ ਗਾਰੰਟੀ ਆ। 2 ਸਾਲ ਦੀ ਗਾਰੰਟੀ ਵਾਲੀ ਬੈਟਰੀ ਵੀ ਆਪਣੇ ਕੋਲ 1 ਸਾਲ ਦੀ ਗਾਰੰਟੀ ਵੀ ਆ। ਤੇ ਬਾਕੀ ਵੀਰੇ ਪ੍ਰੋਡਕਟ ਯੂਜ਼ ਕਰੇ ਤੇ ਹੀ ਪਤਾ ਲੱਗਦਾ ਹੁੰਦਾ ਵਾ। ਆਪਾਂ ਇੱਥੇ ਕੁਝ ਵੀ ਬੋਲੀਏ ਵੀ ਇਦਾਂ ਵਾ, ਇਦਾਂ ਵਾ, ਇਦਾਂ ਵਾ, ਇੱਕ ਵਾਰ ਯੂਜ਼ ਕਰੋ ਤੇ ਤੁਹਾਨੂੰ ਰਿਜ਼ਲਟ ਆਪਣੇ ਆਪ ਮਿਲਣਗੇ।
ਮੁੱਖ ਇਹਦਾ ਜੀ ਡਿਸਟ੍ਰੀਬਿਊਟਰ ਆਪਣਾ ਕਿੱਥੇ ਆਫਿਸ ਆ?
ਵੀਰੇ ਆਪਣਾ ਮੇਨ ਆਫਿਸ ਹੈਗਾ ਹਰਚਰਨ ਨਗਰ, ਸਮਰਾਲਾ ਚੌਂਕ, ਲੁਧਿਆਣਾ। ਮੇਰੇ ਕੰਟੈਕਟ ਤੇ, ਮੇਰੇ ਫੋਨ ਨੰਬਰ ਤੇ ਕੋਈ ਵੀ ਕੰਟੈਕਟ ਕਰ ਸਕਦਾ ਵਾ ਤੇ ਕਿਸੇ ਨੂੰ ਵੀ ਡਿਸਟ੍ਰੀਬਿਊਸ਼ਨ ਰਿਕੁਆਇਰ ਆ, ਜੇ ਕਿਸੇ ਨੇ ਲੈਣੀ ਆ ਤਾਂ ਸਾਡੇ ਨਾਲ ਕੰਟੈਕਟ ਕਰਕੇ ਬਰੀਕੀ ਦੇ ਵਿੱਚ ਜਾਣਕਾਰੀ ਲੈ ਸਕਦਾ।
ਠੀਕ ਹੈ ਜੀ। ਆਪਣਾ ਕੰਟੈਕਟ ਨੰਬਰ ਵੀ ਸਾਨੂੰ ਦੱਸ ਦਿੱਤਾ ਜਾਵੇ ਤੇ ਨਾਲੇ ਆਪਣੀ ਪਲੇਸ। ਹਾਂਜੀ।
ਵੀਰੇ ਮੇਰਾ ਪਿੰਡ ਹੈਗਾ ਵੈਸੇ ਮੂੰਡੀਆਂ ਕਲਾਂ ਹੀ, ਜਿੱਥੇ ਟੂਰਨਾਮੈਂਟ ਹੋ ਰਿਹਾ ਵਾ। ਜਿਹੜਾ ਆਪਣਾ ਮੇਨ ਡੰਪ ਆ ਸਮਰਾਲਾ ਚੌਂਕ ਹਰਚਰਨ ਨਗਰ ਦੇ ਵਿੱਚ ਆ ਜੀ। ਤੇ ਵੀਰੇ ਨੰਬਰ ਮੇਰਾ ਹੈਗਾ 8360798990।
ਜੀ। ਬਾਕੀ ਸਾਡੇ ਸੀਨੀਅਰ ਸੇਲਜ਼ਮੈਨ ਨੇ ਸੁਖਪਾਲ ਸਿੰਘ ਜੀ, ਜੇ ਕਿਸੇ ਨੇ ਵੀ ਕੰਟੈਕਟ ਕਰਨਾ ਹੋਵੇ ਉਹਨਾਂ ਦੇ ਨੰਬਰ ਤੇ ਵੀ ਕਰ ਸਕਦਾ ਵਾ। ਮੈਂ ਉਹਨਾਂ ਦਾ ਨੰਬਰ ਐਡ ਦੇ ਵਿੱਚ ਮੈਂਸ਼ਨ ਕਰ ਦੂੰਗਾ ਜੀ।
ਠੀਕ ਹੈ ਜਿਵੇਂ ਜੀ ਇੱਕ ਕੰਪਨੀ ਦਾ ਵੀ ਖਾਸੀਅਤ ਹੈ, ਜੇ ਆਪਾਂ 100 ਪੀਸ ਚੱਕਦੇ ਹਾਂ, 100 ਪੀਸ ਮਗਰ 8 ਪੀਸ ਮੁਫਤ ਆ ਜੀ।
ਜੀ ਸਰ। ਵੀਰੇ ਦੇਖੋ, ਹਰੇਕ ਮਹੀਨੇ ਹਰੇਕ ਸਾਲ ਦੇ ਵਿੱਚ ਕੰਪਨੀ ਅਲੱਗ-ਅਲੱਗ ਚੀਜ਼ਾਂ ਲੈ ਕੇ ਆਉਂਦੀ ਹੈ ਡਿਸਟ੍ਰੀਬਿਊਸ਼ਨਾਂ ਦੇ ਲਈ, ਜਿਹਦੇ ਵਿੱਚ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਜੇ ਆਪਾਂ ਤੋਂ ਕੋਈ 100 ਪੀਸ ਦੀ ਵਿਲਿੰਗ ਕਰਾਉਂਦਾ ਤਾਂ 8 ਪੀਸ ਫ੍ਰੀ ਦਿੱਤੇ ਜਾਂਦੇ ਨੇ ਨਾਲ, ਜੇ 90 ਕਰਾਉਂਦਾ ਤਾਂ ਉਹਦੇ ਵਿੱਚ ਕੋਈ ਫ੍ਰੀ ਨਹੀਂ ਦਿੱਤਾ ਜਾਵੇਗਾ। ਜਾਣੀ ਇਦਾਂ ਦੇ ਵੀਰੇ ਟੂਰ ਪਲਾਨ ਹੋ ਗਏ, ਕੋਈ ਡੀਲਰ ਮੀਟ ਹੋ ਗਈ, ਕੋਈ ਮਕੈਨਿਕ ਮੀਟ ਹੋ ਗਈ, ਇਹ ਨਾਲ ਦੀ ਨਾਲ ਅਸੀਂ ਡਿਸਟ੍ਰੀਬਿਊਸ਼ਨ ਨੂੰ ਪ੍ਰੋਵਾਈਡ ਕਰਦੇ ਹਾਂ।
ਕਲਾਸ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.